ਮਾੜੀ ਹਸਰਾਮਤ ਚਲਾਈ ਗਈ ਮਿਹੰਦੇ ਤਹਿਤ ਖਾਣਾ ਸਦਰ ਵਿੰਡਾ ਦੇ ਇੰਗੇਜ ਚੌਂਕੀ ਇੰਡਸਟਰੀ ਏਰੀਆ ਵਿੱਚ ਮੰਤਰੀ ਐਸੇ ਕਮਲਜੀਤ ਸਿੰਘ ਮਾੜੀ ਹਸਰਾਮਤ ਕਮਾਟੀ ਸੰਗ ਵਿੱਚ ਹੈਡਾ ਪਰ ਹੁਜੂਸੀ ਤਾਂ ਮੇਰੇ ਕੋਲ ਆਠ ਛੇ ਕਵੀ ਨੂੰ ਮੰਤਰੀ ਸੈਨ ਕੋ ਸਦਚੇਨ ਪ੍ਰਧਾਨਗੁਰਾ ਸਾਹਿਬ ਗਿੰਡਾਲੀ ਸਰ ਨੇ ਆ ਕੇ ਇਤਲਾਹ ਦਿੱਤੀ ਕਿ ਸਤਿ ਸ਼੍ਰੀ ਅਕਾਲ ਜੀ ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਈਆਂ ਅੱਠ-ਨੌ ਔਰਤਾਂ 우ਸ਼ਾ ਸਰਬਤੀ ਸ਼ਾਂਤੀ ਆਦ ਜਿਹੜੀਆਂ ਨਾਮ ਲੈ ਰਹੀਆਂ ਸੀ ਆਪਣੇ ਤੇ ਕੁਝ ਆਪਾਂ ਨੇ ਢੀਕੇ ਕੁਝ ਤੇ ਰੁਕ ਕੇ ਚਲੇ ਗਿਆਂ ਤੇ ਬਾਅਦ ਵਿੱਚ ਦੇਖਿਆ ਕਿ ਗੁਰਦੁਆਰਾ ਸਾਹਿਬ ਤੋਂ ਲੇਕਰ ਵਾਟਰ ਤੇ ਦੋਨ ਵਾਟਰ ਦੇ ਬੈਠਦੇ ਗਏ ਉਹਨਾਂ ਦੀ ਸਟੇਟਮੈਂਟ ਦੇ ਮਕਮਲ ਨੰਬਰ 62 ਮਤੀ 8624 ਅੰਡਰ ਸੈਕਸ਼ਨ 380 150 IPC ਦਰਜ ਕਰਕੇ ਮੇਰੇ ਬਿਰੋਧ ਤਕਰੀਰ ਨੂੰ ਕੀਤੀ ਗਈ ਜਿਹੋ ਕੱਲ ਨੂੰ ਪ੍ਰਕਾਸ਼ ਨੇ ਇਤਲਾਹ ਦਿੱਤੀ ਕਿ ਖੇਤਾਬਸਤੀ ਵਟਿੰਡਾ ਟੈਕਨੀਕਲੋਂ ਵਿੱਚੋਂ ਵਿੱਚ ਦਾ ਆਤੂ ਕੁਝ ਹੋਰਤਾਂ ਨੇ ਗਰੂ ਬਣਾਇਆ ਹੋਇਆ ਹੈ ਜੋ ਕਮਕੀ ਕੋਚਮੀ ਦੇ ਏਰੀਆ ਵਿੱਚ ਆਸ-ਪਾਸ ਤੋਂ ਦੇਰ ਸਮੇਂ ਚੋਰੀ ਕਰਕੇ ਸਮਾਨ ਸੰਸੰਨ ਥਾਵਾਂ ਪਰ ਤੇ ਝਾੜੀਆਂ ਵਿੱਚ ਲੁਕਾ ਕੇ ਰੱਖ ਦਿੰਦੀਆਂ ਹਨ ਅਤੇ ਰਾਤ ਨੂੰ ਕਿਸੇ ਦੇ ਇਕੱਤੇ ਆ ਕੇ ਆਪਣੇ ਹੋਰ ਸਾਥੀਆਂ ਨਾਲ ਉਹ ਸਮਾਨ ਚੁੱਕ ਕੇ ਲੈ ਜਾਂਦੀਆਂ ਹਨ ਜਿਸ ਦੇ ਮਿੱਤੀ ਰਾਤ ਕੋਲਨੀ ਦਾ ਬੋਰਡ ਤੇ ਹੈਡਾ ਪਰ ਨਾਕਾਬੰਦੀ ਕੀਤੀ ਗਈ ਸੀ ਤਾਂ ਇੱਕ ਥ੍ਰੀ ਵੀਲਰ ਜਿਸ ਵਿੱਚ ਅਰਥਮੌਰ ਤਾਂ ਸਵਾਰ ਸੀ ਉਹ ਮੋਕਾ ਪਰ ਆਈਆਂ ਜਿਨ੍ਹਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਪੁਮਾਨੇ ਤੁਮਕੇ ਲੋ ਫੀਲਰ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਜਿਸ ਤੇ 3 ਵੀਰ ਅੱਗੇ ਜਾ ਕੇ ਇੱਕ ਰਕਤ ਨਾਲ ਟਕਰਾ ਗਿਆ ਅਤੇ ਫਲਟ ਗਿਆ ਜਿਸ ਨਾਲ ਕੁਝ ਹੋਰ ਪਹਨੇ ਨੂੰ ਗੂੜੀ ਸੱਟਾਂ ਵੀ ਲੱਗੀਆਂ ਜਿਨ੍ਹਾਂ ਨੂੰ ਮੌਕਾ ਤੋਂ ਕਾਬੂ ਕਰਕੇ ਕਚੇਚ ਕੀਤੀ ਪਰ ਜਿਨ੍ਹਾਂ ਨੇ ਅਕਤੂਬਰਦਵਾਰਾ ਦੇ ਨਾਲ ਦੇ ਸਾਥ ਸਾਥ ਤੋਂ ਕੀਤੀ ਹੋਈ ਚੋਰੀ ਨੂੰ ਮੰਨਿਆ ਅਤੇ ਅਨਸਾਮ ਦੇਹੀ ਕਰਕੇ ਬਾਕੀ ਹੋ ਕੀਤੀ ਹੋਈਆਂ ਚੋਰੀਆਂ ਦਾ ਸਮਾਨ ਵੀ ਆਸपास ਜੋ ਢਾੜੀਆਂ ਨੂੰ ਚਲਕਾ ਕੇ ਪਾਰਕ ਰੱਖਿਆ ਹੋਇਆ ਸੀ ਉਹ ਬਰਾਮਦ ਕਰਾਇਆ ਗਿਆ। ਇਹਨਾਂ ਤੋਂ ਦੋ ਇਨਵਰਟਰ ਤੇ ਬੈਟਰੀ, ਇੱਕ ਇਨਵਰਟਰ, ਦੋ ਗੱਡੀ ਦੇ ਰਿੰਮ, ਦੋ ਪੱਖੇ ਛੱਤ ਵਾਲੇ ਤੇ ਇੱਕ ਫਰਿੱਜ ਆਰ ਚੋਰੀ ਕੀਤਾ ਹੋਇਆ ਸਮਾਨ ਬਰਾਮਦ ਕੀਤਾ ਗਿਆ ਹੈ। ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੂਰਨ ਸਮਾਨ ਹਾਸਲ ਕੀਤਾ ਜਾਵੇਗਾ। ਜੇ ਨਾਲ ਕੋਈ ਕਾਫੀ ਚੋਰੀ ਦਾ ਸਮਾਨ ਬਰਾਮਦ ਹੋਣ ਦੀ ਸੰਭਾਵਨਾ ਹੈ